ਜਿੰਨੇ ਵੀਰ ਭਰਾ ਆਪਣੀ ਵੀਡੀਓ ਦੇਖਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਸ ਟਾਈਮ ਆਪਾਂ ਜ਼ਿਲ੍ਹਾ ਫਾਜ਼ਿਲਕਾ ਤੇ ਪਿੰਡ ਚੱਕ ਖੇਵਾ ਦੇ ਵਿੱਚ ਆਪਾਂ ਫਿਰਦੇ ਆਂਗੇ ਤੇ ਢਾਣੀ ਆ ਹਰਬੰਸ ਸਿੰਘ ਦੀ ਇੱਥੇ। ਤੇ ਆਹ ਦੇਖੋ ਦੂਰ ਦੂਰ ਤੱਕ ਨਾ ਕਿੱਡੇ ਬੁਰੇ ਹਾਲਾਤ ਆ ਗਏ। ਉਹ ਦੂਰ ਦੂਰ ਤੱਕ ਪਾਣੀ ਪਾਣੀ ਦੀਂਹਦਾ ਹੈਗਾ। ਆਹ ਦੇਖ ਲਓ ਇੱਧਰ ਘਰ ਵਿੱਚ ਜਮਾਂ ਡੁੱਬੇ ਪਏ ਹੈਗੇ। ਉਹ ਤਾਂ ਗੇਟ ਹੀ ਅੱਧਾ ਦੀਂਹਦਾ ਹੈਗਾ ਜਮਾਂ। ਉਹ ਸਾਹਮਣੇ ਕਮਰਾ ਦੇਖ ਲਓ, ਉਹ ਦੂਰ ਦੂਰ ਤੱਕ ਸਾਰੇ ਪਾਣੀ ਪਾਣੀ ਹੋਇਆ ਪਿਆ ਇੱਥੇ। ਐਡੇ ਜ਼ਿਆਦੇ ਮਾੜੇ ਹਾਲਾਤ ਆ ਇੱਥੋਂ ਦੇ। ਫਸਲਾਂ ਫੁਸਲਾਂ ਇੱਥੇ ਸੀਗੀਆਂ, ਝੋਨਾ ਸੀਗਾ ਤੇ ਬਿਲਕੁਲ ਦੀਂਹਦੇ ਨਹੀਂ ਹੈਗਾ। ਸੱਚੇ ਪਾਤਸ਼ਾਹ ਬਚਾਵੇ ਇਸ ਚੀਜ਼ ਤੋਂ।
ਕੀ ਦੋ ਮਾਰਚ ਬਿੱਲੂ
ਅਰੇ ਕਿਹੜੇ ਰੂਪ ਨੂੰ
ਬਾਈ ਜੀ ਪੂਰੀ ਪਰਮਿਸ਼ਨ ਲਏ ਬਿਨਾਂ ਕਹਾਣੀ ਟੱਪਣ ਦੇਤੀ ਡੇਢ ਘੰਟਾ ਹੋ ਖੜਿਆ ਉੱਥੇ।
ਆਹ ਪਿੰਡ ਕਿਹੜਾ ਹੈਗਾ?
ਦੇਖੋ
ਢਾਣੀਆਂ ਕੂਕਾ, ਢਾਣ ਬੂਕਾ, ਠੀਕ ਹੈ। ਢਾਣੀਆਂ ਪੈਂਦੀਆਂ ਇਹ।
ਪਹਿਲਾਂ ਲਾ ਲਗੇ ਬੁਲਬੁਲੇ ਵਾਲੇ ਪਹਿਲਾਂ ਲਾ ਲਗੇ ਹੁਣ
ਸਾਹਮਣੇ ਰੱਖ, ਸਾਹਮਣੇ ਜੱਗੀ, ਸਾਹਮਣੇ ਸਿੱਧਾ ਰੱਖ।
ਵਿਚਾਲੇ ਤਾਂ ਸਹੀ ਆ, ਵਿਚਾਲੇ ਤੂੰ ਟਰੈਕਟਰ ਪਾਸੇ ਤੇ ਆ, ਇੱਧਰ ਵਿਚਾਲੇ ਆ ਓਏ।
ਹਾਂ, ਬੁਲਬੁਲੇ ਪਾਣੀ ਵੇਖੋ ਬਾਈ ਯਾਰ, ਵਧੀ ਜਾਂਦਾ ਪਾਣੀ। ਕਿੰਨੇ ਕਿੰਨੇ ਫੁੱਟ ਹੋ ਗਏ ਹੋਊਗਾ ਇੱਥੇ ਆ ਪਾਣੀ? ਹੈਗਾ ਤਾਂ
ਆ ਤਿੰਨ ਦੋ ਦੋ ਫੁੱਟ ਪਾਣੀ ਹੈ ਨਾ, ਤਿੰਨ ਤਿੰਨ ਨਾਲ ਟਾਇਰ ਤੇ ਡੁੱਬ ਗਏ, ਟਾਇਰ ਮੂਹਰਲੇ ਡੁੱਬ ਗਏ, ਹਿੱਸਾ ਡੁੱਬ ਗਿਆ ਜੀ।
ਢਾਈ ਢਾਈ ਫੁੱਟ ਹੈਗਾ ਆਰਾਮ ਨਾਲ ਹੀ, ਢਾਈ ਢਾਈ ਫੁੱਟ ਆਰਾਮ ਨਾਲ ਹੀ। ਅੱਧਾ ਟਾਇਰ ਤਾਂ ਡੁੱਬ ਗਿਆ ਹੁਣ ਜਮਾਂ। ਹਿੱਸੇ ਤੋਂ ਹੁਣ ਟੱਪ ਗਿਆ, ਹਿੱਸੇ ਤੋਂ ਵੀ ਟੱਪ ਗਿਆ ਪਾਣੀ ਹੁਣ।
ਇੱਥੇ ਜ਼ਿਆਦਾ ਹਨਾ।
ਹਾਂ, ਨਹੀਂ ਹਾਲਾਤ ਬੁਰੇ ਆ ਬਾਈ, ਬਹੁਤ ਜ਼ਿਆਦੇ ਐਵੇਂ ਕਰੀਏ।
ਯਾਰ ਕਿਸ਼ਤੀ ਕੁਸ਼ਤੀ ਇੱਥੇ ਹੈ ਨਹੀਂ ਇੱਕ ਵੀ।
ਇੱਥੋਂ ਬਾਰਡਰ ਕਿੰਨੀ ਕੁ ਦੂਰ ਆ ਬਾਈ ਇਹ ਪਾਕਿਸਤਾਨ ਵਾਲਾ? ਕਿ ਦੂਰ ਆ ਕਾਫੀ? ਦਸ ਕਿੱਲੇ, ਦਸ ਕਿੱਲੇ ਜੱਗੀ ਕਿੰਨੀ ਦੂਰ, ਕਿੰਨੀ ਦੂਰ ਬਣੂਗਾ ਇਹ?
ਦਸ ਕਿੱਲੇ ਦਸ ਕਿੱਲੇ ਦਾ ਅੱਧਾ ਕਿਲੋਮੀਟਰ ਹੀ ਹੋਊਗਾ, ਹੋਰ ਕਿੰਨਾ ਕੁ ਹੋਊ?
ਦਸ ਕਿੱਲੇ ਮਸਾਂ ਹੀ ਬਣੂਗਾ ਯਾਰ। ਨਹੀਂ ਜਮ ਜਮਾ ਨਾਲ ਹੀ ਰਹਿ ਗਿਆ ਫਿਰ ਤਾਂ।
ਦੋ ਕਿਲੋ ਦੋ ਕਿਲੋਮੀਟਰ ਹੀ ਆ, ਦੋ ਕਿਲੋਮੀਟਰ ਆ।
ਬਾਕੀ ਯਾਰ ਕੀ ਸਾਰੇ ਹੀ ਬਾਰਡਰ ਆ ਹਨਾ।
ਆਹ ਤਾਂ ਯਾਰ ਤਬਾਹੀ ਹੈ ਜਿਹੜਾ ਕੀ ਹੈ ਨਾ, ਮੁਸ਼ਕਲ ਹੀ ਲੱਗਦਾ ਵੀ ਦੇਖ ਕੇ ਬਈ ਯਾਰ। ਪਾਣੀ ਬਾਲੇ ਪੱਕੇ, ਪਾਣੀ ਸੁੱਕਦਾ ਹੀ ਨਹੀਂ ਹੋਣਾ ਹਨਾ, ਪਾਣੀ ਸੁੱਕਦਾ ਵੀ ਨਹੀਂ ਹੋਣਾ ਹਨਾ।
ਨਹੀਂ, ਅਸੀਂ ਝੋਨਾ।